18ਵੀਂ ਸਦੀ 'ਚ ਜਿੰਨੇ ਹਮਲੇ ਸਾਡੇ ਹੋਏ ਦਰਬਾਰ ਸਾਹਿਬ ਤੇ, 25 ਸਾਲਾਂ 'ਚ 5 ਹਮਲੇ ਹੋਏ ਉੱਪਰੋਂ ਥੱਲੀ। ਉਹਨਾਂ ਹਮਲਿਆਂ ਦਾ ਤੇ ਇਸ ਹਮਲੇ ਦਾ ਫਰਕ ਕੀ ਸੀ? ਉਹ ਹਮਲਾ ਹੁੰਦਾ ਸੀ, ਸਾਰੀ ਕੌਮ ਦੇ ਵਿੱਚ ਰੋਹ ਜਾਗਦਾ ਸੀ ਤੇ ਸਾਰੀ ਕੌਮ ਇੱਕ ਮੁੱਠ ਹੋ ਜਾਂਦੀ ਸੀ ਚਟਾਨ ਵਾਂਗ। ਕਦੇ ਕੌਮ 'ਚ ਕੋਈ ਦੁਬਿਧਾ, ਸ਼ੰਕਾ ਕਿ ਹਮਲਾ ਕਿਉਂ ਹੋਇਆ ਤੇ ਉਹਦੇ ਨਾਲ ਸਾਡਾ ਰਿਸ਼ਤਾ ਕੀ ਹੈ, ਇਹ ਕਿਤੇ ਨਹੀਂ ਸੀ। ਜਿਹੜਾ ਆਖਰੀ ਹਮਲਾ ਹੋਇਆ, ਜਦੋਂ ਬਰੂਦ ਨਾਲ ਢਹਿ ਢੇਰੀ ਕੀਤਾ ਗਿਆ ਦਰਬਾਰ ਸਾਹਿਬ, ਉਸ ਤੋਂ ਪਹਿਲਾਂ 2 ਮਹੀਨੇ ਪਹਿਲਾਂ ਫਰਵਰੀ ਦੇ ਵਿੱਚ ਵੱਡਾ Ghallughara ਹੋਇਆ ਮਲੇਰਕੋਟਲੇ ਕੋਲ, ਜਿੱਥੇ ਇੱਕੋ ਦਿਨ ਕੁਝ ਘੰਟਿਆਂ ਵਿੱਚ ਕੌਮ ਦਾ ਅੱਧਾ ਹਿੱਸਾ ਕਤਲ ਕਰ ਦਿੱਤਾ ਗਿਆ ਸੀ। ਐਡਾ ਵੱਡਾ ਕਹਿਰ ਉਸ ਮੌਕੇ ਤੇ ਤੁਸੀਂ ਦੇਖੋ। ਤੇ ਉਹ ਕਰਕੇ ਅਬਦਾਲੀ ਨੇ ਸੋਚਿਆ ਸੀ ਕਿ ਹੁਣ ਘੱਟੋ ਘੱਟ ਜਿੰਨਾ ਚਿਰ ਮੈਂ ਜਿਉਣਾ, ਮੇਰੀ ਲਾਈਫ ਟਾਈਮ 'ਚ Sikh ਦੁਬਾਰਾ ਜੁਰਤ ਨਹੀਂ ਕਰਨਗੇ ਕਿ ਉਹ ਸਿਰ ਚੁੱਕ ਸਕਣ। ਪਰ ਫਿਰ ਵੀ ਉਹਨੇ ਹੋਰ ਪੱਕਾ ਇੰਤਜ਼ਾਮ ਕਰਨ ਵਾਸਤੇ ਮੁੜਦੇ ਹੋਏ ਨੇ ਸੋਚਿਆ ਕਿ Sikh ਤਾਂ ਖਤਮ ਕਰਤੇ, ਹੁਣ ਜਿਹੜਾ ਇਹਨਾਂ ਦਾ ਸੋਮਾ ਹੈ, ਜਿੱਥੋਂ ਇਹ ਤਾਕਤ ਲੈਂਦੇ ਨੇ, ਇਹਨੂੰ ਵੀ ਢਾਹ ਦਿਆਂ। ਸੋ ਵਾਪਸ ਮੁੜਦੇ ਹੋਏ ਨੇ ਉਹ ਦਰਬਾਰ ਸਾਹਿਬ ਜਾ ਕੇ ਅਪ੍ਰੈਲ ਦੇ ਵਿੱਚ ਉਹਨੇ ਬਰੂਦ ਦੇ ਨਾਲ ਉਡਾਇਆ। ਤੇ ਉਸ ਤੋਂ ਬਾਅਦ ਉਹਨੇ ਸੋਚਿਆ ਕਿ ਹੁਣ ਜ਼ਿੰਦਗੀ ਭਰ ਵਾਸਤੇ ਕਦੇ ਵੀ Sikh ਉੱਠ ਨਹੀਂ ਸਕਣਗੇ। ਇਹ ਅਪ੍ਰੈਲ ਦੀ ਗੱਲ ਹੈ। ਅਕਤੂਬਰ ਦੇ ਵਿੱਚ ਦੀਵਾਲੀ ਆ ਗਈ ਪਹਿਲੀ। ਉਸ ਤੋਂ ਬਾਅਦ ਅਬਦਾਲੀ ਲਾਹੌਰ 'ਚ ਬੈਠਾ ਹੈ ਤੇ ਉਹ ਇਹ ਸੋਚਦਾ ਸੀ ਕਿ ਐਤਕੀ ਕੋਈ Sikh ਜੁਰਤ ਨਹੀਂ ਕਰੂ ਦੀਵਾਲੀ ਤੇ ਆ ਕੇ ਦਰਬਾਰ ਸਾਹਿਬ, ਕਿਉਂਕਿ ਮਲਬਾ ਕੀਤਾ ਸਾਰਾ, ਸਰੋਵਰ ਪੂਰਿਆ ਪਿਆ। ਇਤਿਹਾਸਕਾਰ ਦੱਸਦੇ ਨੇ ਕਿ ਉਸ ਦੀਵਾਲੀ ਤੇ ਇਤਿਹਾਸ ਦਾ ਸਭ ਤੋਂ ਵੱਡਾ ਇਕੱਠ, 60,000 ਦੀ ਗਿਣਤੀ ਮੁਸਲਮਾਨ ਇਤਿਹਾਸਕਾਰਾਂ ਨੇ ਦੱਸੀ ਹੈ। ਉਦੋਂ Sikh ਕੌਮ ਦੀ ਆਬਾਦੀ ਤੁਸੀਂ ਦੇਖ ਲਓ ਕਿੰਨੀ ਕੁ ਹੋਊ। ਜਿਹਦਾ ਮਤਲਬ ਹੈ ਵੀ ਜਿਹੜਾ ਵੀ Sikh ਤੁਰ ਸਕਦਾ ਸੀ, ਨਕਾਰਾ ਨਹੀਂ ਸੀ, ਉਹ ਦਿਨ ਘਰੇ ਨਹੀਂ ਰਿਹਾ। ਆਹ ਸਪਿਰਿਟ ਸੀ ਕੌਮ ਦੇ ਵਿੱਚ ਉਦੋਂ। ਤੇ ਜਦੋਂ ਅਬਦਾਲੀ ਨੂੰ ਪਤਾ ਲੱਗਿਆ ਲਾਹੌਰ ਬੈਠੇ ਨੂੰ ਕਿ Sikh ਤਾਂ ਫੇਰ ਆ ਗਏ, ਤਾਂ ਨੈਚੁਰਲੀ ਉਹ ਬਾਅਦ ਵੱਡਾ ਇੱਕ ਤਾਕਤ ਸੀਗੀ, ਹੰਕਾਰ ਸੀ ਉਹਨੂੰ ਬਹੁਤ ਜ਼ਿਆਦਾ। ਉਹਦੇ ਅੰਦਰ ਫੇਰ ਉਹ ਇੱਕ ਹਿੰਸਾ ਦੀ ਛੱਲ ਉੱਠੀ ਕਿ ਇੱਕ ਵਾਰ ਫੇਰ ਇਹਨਾਂ ਨੂੰ ਖਤਮ ਕਰ ਦਿਆਂ। ਪਰ ਫੇਰ ਉਹਨੇ ਸੋਚਿਆ ਕਿ ਮੈਂ ਬਹੁਤ ਕੁਝ ਕਰਕੇ ਦੇਖ ਲਿਆ, ਜੇ ਫੇਰ ਵੀ ਉੱਠ ਖੜੇ ਤਾਂ ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਇੱਕ ਡਾਵਾਂ ਡੋਲ ਹੋ ਗਿਆ। ਉਹਨੇ ਸਮਝੌਤੇ ਲਈ ਹਰਕਾਰਾ ਭੇਜਤਾ ਚਿੱਠੀ ਦੇ ਕੇ ਸਿੱਖਾਂ ਨੂੰ। ਸਿੱਖਾਂ ਦਰਬਾਰ ਸਾਹਿਬ ਤੇ ਸਾਰੇ ਮਿਸਲਦਾਰ ਜਰਨੈਲ ਇਕੱਠੇ ਹੋਏ ਨੇ। ਉਹਨਾਂ ਨੇ ਉਹ ਚਿੱਠੀ ਪੜ੍ਹੀ। ਚਿੱਠੀ ਪੜ੍ਹ ਕੇ ਜੋ ਕੁਛ ਉਹਨਾਂ ਨੇ ਕੁਛ ਤੋਹਫੇ ਭੇਜੇ ਸੀਗੇ ਦੋਸਤਾਨਾ ਜੈਸਚਰ ਵਜੋਂ, ਉਹ ਵੀ ਵਾਪਸ ਕਰਤੇ, ਚਿੱਠੀ ਵੀ ਪਾੜ ਕੇ ਸੁੱਟਤੀ ਤੇ ਕਹਿਤਾ ਕਿ ਤੁਸੀਂ ਆਪਣੇ ਬਾਦਸ਼ਾਹ ਨੂੰ ਜਾ ਕੇ ਕਹਿ ਦਿਓ ਕਿ ਮਲਬੇ ਤੇ ਖੜ ਕੇ ਸਮਝੌਤੇ ਨਹੀਂ ਹੁੰਦੇ।
ਕਿ ਅਸੀਂ ਪਹਿਲਾਂ ਦਰਬਾਰ ਸਾਹਿਬ ਨੂੰ ਦੁਬਾਰਾ ਬਣਾਉਣਾ, ਉਸਾਰਨਾ ਹੈ ਤੇ ਜੰਗ ਵਾਸਤੇ ਅੱਜ ਵੀ ਤਿਆਰ ਹਾਂ ਅਸੀਂ ਇਹਦੇ ਵਾਸਤੇ। ਜੋ ਅਬਦਾਲੀ ਨੂੰ ਇਹ ਮੈਸੇਜ ਮਿਲਿਆ ਤਾਂ ਉਹਦਾ ਇੱਕਦਮ ਹੈਰਾਨ ਹੋ ਗਿਆ ਉਹ ਵੀ ਕਿਸ ਕਿਸਮ ਦੀ ਸਪਿਰਿਟ ਹੈ। ਪਰ ਫਿਰ ਵੀ ਉੱਥੋਂ ਹਮਲਾ ਕਰਨ ਵਾਸਤੇ ਚੱਲਿਆ। ਤੁਸੀਂ ਹੈਰਾਨ ਹੋਵੋਗੇ ਕਿ ਜਦੋਂ ਉਹਨੇ ਮਲੇਰਕੋਟਲੇ ਜਾ ਕੇ ਹਮਲਾ ਕੀਤਾ ਸੀਗਾ ਸਿੱਖਾਂ ਤੇ, ਕਿੰਨਾ ਲੰਮਾ ਪੈਂਡਾ, ਆਰਟਿਲਰੀ ਤੋਪਾਂ ਨਾਲ ਲੈ ਕੇ ਗਿਆ, ਦੋ ਦਰਿਆ ਪਾਰ ਕੀਤੇ, 72 ਘੰਟਿਆਂ 'ਚ ਉਹ ਉੱਥੇ ਪਹੁੰਚ ਗਿਆ ਸੀ। Sikh ਵੀ ਹੈਰਾਨ ਹੋ ਗਏ ਸੀ, ਜਾਂ ਨੁਕਸਾਨ ਵੀ ਤਾਂ ਜ਼ਿਆਦਾ ਹੋਇਆ, ਕੋਈ ਸੋਚ ਨਹੀਂ ਸਕਦਾ ਸੀ ਇੰਨੀ ਤੇਜ਼ੀ ਨਾਲ ਉੱਥੇ ਪਹੁੰਚ ਜੂ। ਉਹੀ ਅਬਦਾਲੀ ਲਾਹੌਰ ਤੋਂ ਚੱਲਦਾ, ਅੰਮ੍ਰਿਤਸਰ 36 ਘੰਟਿਆਂ 'ਚ ਪਹੁੰਚਦਾ। ਅੰਮ੍ਰਿਤਸਰ ਜਿਹੜਾ 5 ਘੰਟਿਆਂ ਦਾ ਰਸਤਾ ਸੀ, ਕਿਉਂਕਿ ਅੰਦਰੋਂ ਹਾਰ ਚੁੱਕਿਆ, ਉਹ ਟੁੱਟ ਚੁੱਕਿਆ। ਆ ਕੇ ਅਣਮੰਨੇ ਚਿੱਤ ਨਾਲ ਦਿਨੇ ਲੜਾਈ ਲੜੀ। ਉਸ ਦਿਨ ਕੁਦਰਤੀ ਸੂਰਜ ਗ੍ਰਹਿਣ ਸੀ ਮੁਕੰਮਲ ਤੇ ਦਿਨੇ ਵੀ ਰਾਤ ਪਈ ਹੋਈ ਸੀ। ਬਹੁਤ ਗਹਿ ਗੱਡਮੀ ਲੜਾਈ ਹੋਈ। ਰਾਤ ਹੋ ਗਈ, ਜਿਵੇਂ ਉਦੋਂ ਦਸਤੂਰ ਸੀ ਜੰਗ ਦੇ, ਦੋਵੇਂ ਫੌਜਾਂ ਆਪੋ ਆਪਣੇ ਟਿਕਾਣਿਆਂ ਨੂੰ ਚਲੀਆਂ ਗਈਆਂ ਕਿ ਅਗਲੇ ਦਿਨ ਫੇਰ ਦੇਖਾਂਗੇ। ਅਗਲੇ ਦਿਨ Singh ਤਿਆਰ ਹੋ ਕੇ ਮੈਦਾਨ 'ਚ ਆਏ, ਅਬਦਾਲੀ ਕਿਤੇ ਨਹੀਂ ਸੀ। ਰਾਤੋਂ ਰਾਤ ਹਨੇਰੇ 'ਚ ਉੱਥੋਂ ਕੂਚ ਕਰ ਗਿਆ। ਇਹ ਅਬਦਾਲੀ ਦੀ ਜ਼ਿੰਦਗੀ ਦਾ ਪਹਿਲੀ ਪਛਾੜ ਸੀ। ਅਬਦਾਲੀ ਕਦੇ ਜੰਗ ਦੇ ਮੈਦਾਨ 'ਚੋਂ ਇਸ ਤਰ੍ਹਾਂ ਨਹੀਂ ਸੀ ਗਿਆ। ਸੋ ਮੈਂ ਕਹਿਣ ਤੋਂ ਭਾਵ ਹੈ ਕਿ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਨੇ ਕੌਮ ਨੂੰ ਕਿਸ ਤਰ੍ਹਾਂ ਇਕਮੁੱਠ ਕੀਤਾ, ਕਿਸ ਤਰ੍ਹਾਂ ਉਹਦੇ ਵਿੱਚ ਜੋਸ਼ ਤੇ ਸਾਰਾ ਭਰਿਆ, ਸਪਿਰਟ ਭਰੀ, ਤੇ ਕਿਵੇਂ ਫਿਰ ਉਹਨਾਂ ਨੇ ਇਤਿਹਾਸ ਦਾ ਮੁਹਾਨ ਬਦਲਿਆ।